ਹੋਰ ਤਾਂ ਕੀ ਕਹਿਣਾ ਮਾਮੀ ਜੀ, ਉਹ ਤਾਂ ਇਹਨਾਂ ਨੂੰ ਆਏਂ ਕਹਿੰਦੀ ਸੀ ਵੀ ਤੂੰ ਆ ਖੇਤੀ ਛੱਡ, ਕੋਈ ਆਪਦਾ ਕੰਮ ਤੋਰ ਲਾ। ਕਹਿੰਦੀ ਕਾਹਨੂੰ ਮਿੱਟੀ ਨਾਲ ਮਿੱਟੀ ਹੋਈ ਜਾਂਦਾ।
ਤੇਰੀ ਭੂਆ ਨੂੰ ਤੇ ਐ ਸੀ ਵੀ ਇਹਨਾਂ ਦੋਵਾਂ ਨੂੰ ਮਾਮੀ ਨਾਲੋਂ ਤੋੜਦਾ, ਤਾਂ ਹੀ ਤੇ ਮੇਰੀਆਂ ਬੁਰਾਈਆਂ ਕਰੀ ਗਈ।
ਇਹ ਤਾਂ ਭੈਣ ਜੀ ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ। ਇੱਕ ਤਾਂ ਤੁਸੀਂ ਲਵੇ ਲਾਈ ਬੈਠੇ ਹੋ ਜਵਾਕਾਂ ਨੂੰ, ਇੱਕੋ ਤੁਹਾਡੀਆਂ ਬੁਰਾਈਆਂ ਕਰਦੀ ਹੈ। ਫੇਰ ਅਗਲਾ ਕਹਿੰਦਾ ਵੀ ਭੂਆ ਨਾਲ ਵਰਤਦੇ ਨਹੀਂ, ਵਰਤੂ ਕੀ ਅਗਲਾ?
ਪਰ ਭੂਆ ਕਹਿੰਦੀ ਨਾ ਵੀ ਸਾਡੇ ਘਰ ਦੀ ਚਾਬੀ ਰੱਖਣ ਦਾ ਤੇਰੀ ਮਾਮੀ ਦਾ ਹੱਕ ਕੀ ਬਣਦਾ ਹੈ? ਕਹਿੰਦੀ ਜਾਂ ਤਾਂ ਤੇਰੇ ਕੋਲੇ ਹੋਣੀ ਚਾਹੀਦੀ ਹੈ ਜਾਂ ਹੈਪੀ ਕੋਲੇ। ਕਹਿੰਦੀ ਜ਼ਮੀਨ ਦੀ ਮਾਲਕਣ ਤਾਂ ਉਹ ਬਣਾ ਰੱਖੀ ਹੈ, ਹੁਣ ਸਾਡੇ ਘਰ ਦੀ ਵੀ ਬਣਾਤੀ। ਪਰ ਮਾਮੀ ਜੀ, ਮੇਰਾ ਬੜਾ ਦਿਲ ਕਰਦਾ ਹੈ ਵੀ ਮੈਂ ਆਪਦੇ ਸਹੁਰਿਆਂ ਦੇ ਪਿੰਡ ਜਾ ਕੇ ਆਵਾਂ, ਉਹ ਘਰ ਨੂੰ ਖੋਲ ਕੇ ਦੇਖਾਂ।
ਨਾ ਤੈਂ ਉੱਥੇ ਜਾ ਕੇ ਕੀ ਕਰਨਾ? ਛੱਡ ਪਰੇ, ਆਪਾਂ ਨਹੀਂ ਉੱਥੇ ਜਾਣਾ ਜੂਣਾ। ਲੈ ਅੱਜ ਇਹ ਵੀ ਚੁੱਪ ਚੁੱਪ ਫਿਰਦੀ ਐ। ਮੈਂ ਇਹਦਾ ਇੰਨਾ ਕਰਦੀ ਆ, ਮੈਨੂੰ ਲੱਗਦਾ ਸਿੰਮੀ ਵਾਂਗੂ ਇੰਨੇ ਵੀ ਮਾੜੀ ਜੀ ਗੱਲ ਦਾ ਗੁੱਸਾ ਕਰ ਲਿਆ। ਨਾਲੇ ਮੈਂ ਕੋਈ ਮਾੜੀ ਗੱਲ ਕਹੀ ਨਹੀਂ ਹੈਗੀ ਇਹਨੂੰ, ਮੈਂ ਇਹੀ ਕਿਹਾ ਵੀ ਉੱਥੇ ਜਾ ਕੇ ਤੂੰ ਕੀ ਕਰਨਾ ਹੈ। ਇਹਦੇ 'ਚ ਮੈਂ ਕਿਹੜਾ ਮਾੜਾ ਕਹਿਤਾ ਉਹਨੂੰ?